ਤਨੁ ਧਨੁ ਜਿਹ ਤਉ ਕੋ ਦੀਓ, ਤਾ ਸਿਉ ਨੇਹੁ ਨ ਕੀਨ। ਕਹੁ ਨਾਨਕ ਨਰ ਬਾਵਰੇ, ਅਬ ਕਿਉ ਡੋਲਤ ਦੀਨ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਆਪਣੇ ਸੱਤਵੇਂ ਸ਼ਲੋਕ ਰਾਹੀਂ ਜੋ ਉਪਦੇਸ਼ ਦ੍ਰਿੜ ਕਰਵਾ ਰਹੇ ਨੇ, ਤਨ ਧਨ ਜਿਹ ਤਉ ਕੋ ਦਿਓ, ਹੇ ਸੁਰਤ ਕਰਕੇ ਝੱਲੇ ਹੋਏ ਮਨੁੱਖ, ਜਿਸ ਅਕਾਲ ਪੁਰਖ ਨੇ ਤੇਰਾ ਸਰੀਰ, ਤੇਰਾ ਵਜੂਦ ਸਿਰਜਿਆ ਹੈ ਅਤੇ ਇਸ ਵਜੂਦ ਦੇ ਚੱਲਣ ਲਈ ਬਾਹਰ ਦੇ ਧਨ, ਪਦਾਰਥ, ਸੁੱਖ ਸਹੂਲਤਾਂ ਸਭ ਕੁਝ ਤੈਨੂੰ ਦਿੱਤਾ ਹੈ, ਤਾ ਸਿਉ ਨੇਹੁ ਨਾ ਕੀਨ। ਉਸ ਸਿਰਜਣਹਾਰ ਰੱਬ ਨਾਲ ਜਰਾ ਜਿੰਨਾ ਵੀ ਤੂੰ ਪ੍ਰੇਮ ਨਹੀਂ ਪਾਇਆ, ਰਿਸ਼ਤਾ ਕਾਇਮ ਨਹੀਂ ਕੀਤਾ। ਕਹੁ ਨਾਨਕ ਨਰ ਬਾਵਰੇ, ਨੌਵੇਂ ਨਾਨਕ ਜੀ ਆਖਦੇ ਹਨ, ਇਨਸਾਨੀ ਫਿਤਰਤ ਛੱਡੀ ਬੈਠੇ ਹੇ ਝੱਲੇ ਮਨੁੱਖ, ਅਬ ਕਿਉ ਡੋਲਤ ਦੀਨ। ਹੁਣ ਦੀਨ ਜਿਹਾ ਹੋ ਕੇ, ਭਾਵ ਆਤਮਿਕ ਗੁਣਾਂ ਦੀ ਪੂੰਜੀ ਤੋਂ ਸੱਖਣਾ ਹੋ ਕੇ, ਕੰਗਾਲ ਜਿਹਾ ਹੋ ਕੇ ਕਿਵੇਂ ਭਟਕ ਰਿਹਾ ਹੈ? ਆਪਣੇ ਵੱਲ ਵੇਖ, ਸਮਝ ਕਰ ਤੇ ਉਸ ਦੀ ਯਾਦ ਵਿੱਚ ਜੁੜ।